ਸਾਰੇ ਹੀ ਦਰਸ਼ਕਾਂ ਨੂੰ ਸਾਰੇ ਹੀ ਦਰਸ਼ਕਾਂ ਨੂੰ ਜੈ ਮਾਤਾ ਦੀ। ਅੱਜ ਪਹਿਲੇ ਤੇ ਸਾਰੇ ਦੇਸ਼ ਵਾਸੀਆਂ ਨੂੰ ਮਾਤਾ ਲਾਲ ਦੇਵੀ ਜੀ ਦੇ ਜਨਮ ਉਤਸਵ ਦੀ ਲੱਖ ਲੱਖ ਵਧਾਈ ਹੋਵੇ। ਅਸੀਂ ਪਹੁੰਚੇ ਆ ਜਿਹੜੇ ਭੀਮਸੈਨ ਚਾਂਦੀ ਵਾਲੇ, ਜਿਹੜੇ ਗੁਰੂ ਵਿਹਾਰ 'ਚ ਬਹੁਤ ਹੀ ਜਿਹੜੀ ਮਸ਼ਹੂਰ ਦੁਕਾਨ ਸੀ, ਲੰਬੇ ਸਮੇਂ ਤੋਂ ਜਿਹੜੇ ਚਾਂਦੀ ਦਾ ਕੰਮ ਕਰ ਰਹੇ ਆ। ਉਹਨਾਂ ਦੀ ਜਿਹੜੀ ਰਾਣੀ ਕੇ ਬਾਗ ਵੀ ਜਿਹੜਾ ਸ਼ੋਰੂਮ ਉਹਨਾਂ ਵੱਲੋਂ ਖੋਲ੍ਹਿਆ ਗਿਆ। ਅਸੀਂ ਅੱਜ ਤੁਹਾਨੂੰ ਮਿਲਾਨ ਜਾ ਰਹੇ ਆ ਭੀਮਸੈਨ ਚਾਂਦੀ ਵਾਲੇ ਜਿਹੜੇ ਮਾਲਕ ਆ ਸੁਨੀਲ ਭਾਜੀ, ਉਹਨਾਂ ਦੇ ਨਾਲ ਲੰਬੇ ਸਮੇਂ ਤੋਂ ਜਿਹੜਾ ਕੰਮ ਕਰ ਰਹੇ ਆ। ਸਰ, ਪਹਿਲੇ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ live Amritsar news ਤੇ।
Thank you sir, thank you ਜੀ, thank you ਜੀ।
ਸਰ, ਅੱਜ ਮਾਤਾ ਲਾਲ ਦੇਵੀ ਜੀ ਦਾ ਜਨਮ ਉਤਸਵ ਹੈ, ਉਹਦੇ ਦਰਸ਼ਕਾਂ ਨੂੰ ਪਹਿਲੇ ਦੇਸ਼ ਵਾਸੀਆਂ ਨੂੰ ਮੈਸੇਜ ਦਿਓ।
ਮਾਤਾ ਰਾਣੀ ਲਾਲ ਭਵਾਨੀ ਜੀ ਦੇ ਜਨਮ ਦਿਨ ਦੇ ਉੱਤੇ, ਜਿਨ੍ਹਾਂ ਦਾ ਆਸ਼ੀਰਵਾਦ ਮੇਰੇ ਤੇ ਹਮੇਸ਼ਾ ਹੀ ਰਹਿੰਦਾ ਹੈ, ਮੈਂ ਆਪਣੇ ਸਾਰੇ ਭੀਮਸੈਨ ਖੰਨਾ ਪਰਿਵਾਰ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਮਾਤਾ ਜੀ ਦੇ ਜਨਮ ਦਿਨ ਦੇ ਉੱਤੇ ਬਹੁਤ ਬਹੁਤ ਸ਼ੁਭਕਾਮਨਾਵਾਂ ਤੇ ਬਹੁਤ ਬਹੁਤ ਵਧਾਈ ਦਿੰਦਾ ਜੀ।
ਸਰ, ਲੰਬੇ ਸਮੇਂ ਤੋਂ ਤੁਸੀਂ ਕੰਮ ਕਰ ਰਹੇ ਹੋ, ਉੱਨੀ ਸੌ ਅਠਤਾਲੀ ਤੇ ਗੁਰੂ ਵਿਆਹ 'ਚ ਤੁਹਾਡਾ ਸ਼ੋਰੂਮ ਸੀ। ਮਾਤਾ ਰਾਣੀ ਜੀ ਦੀ ਤੁਹਾਡੇ ਤੇ ਅਪਾਰ ਕਿਰਪਾ ਹੈ, ਕੀ ਕਹਿਣਾ ਚਾਹੋਗੇ?
ਸਰ, ਮੇਰੇ ਫਾਦਰ ਸਾਹਿਬ ਜਿਹੜੇ ਸੀ ਉਹ ਪਾਕਿਸਤਾਨ ਦੇ ਵਿੱਚੋਂ ਉੱਨੀ ਸੌ ਸੰਤਾਲੀ ਦੇ ਵਿੱਚ ਆਏ ਸੀ ਉੱਥੋਂ। ਪਹਿਲੇ ਸਾਡਾ ਪਿੱਛੇ ਪਾਕਿਸਤਾਨ ਦੇ ਵਿੱਚ ਵੀ ਇਹੀ ਚਾਂਦੀ ਦਾ ਬਿਜ਼ਨਸ ਹੈਗਾ ਸੀ, ਪਰ ਉਹ ਉਸ ਤੋਂ ਬਾਅਦ ਫਿਰ ਉਹ ਬਿਲਕੁਲ ਇੱਕਦਮ, ਜਿਸ ਤਰ੍ਹਾਂ ਤੁਹਾਨੂੰ ਪਤਾ, ਡਿਵਾਈਡੇਸ਼ਨ ਵੇਲੇ ਉਹ ਉਹਨਾਂ ਨੂੰ ਪਾਕਿਸਤਾਨ ਤੋਂ ਇੱਥੇ ਆਉਣਾ ਪਿਆ। ਫਿਰ ਉਹਨਾਂ ਨੇ ਬੜੀ ਜੱਦੋ-ਜਹਿਦ ਕੀਤੀ। ਉੱਨੀ ਸੌ ਅਠਤਾਲੀ ਦੇ ਵਿੱਚ ਉਹਨਾਂ ਨੇ ਇੱਕ ਬੜੇ ਛੋਟੇ ਜਿਹੇ ਕੰਮ ਦੇ ਉੱਤੇ ਸ਼ੁਰੂਆਤ ਕੀਤੀ ਸੀ ਤੇ ਫਿਰ ਧੀਰੇ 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 ਬਸ ਮਿਹਨਤ ਤੇ ਲਗਨ ਸੀ ਉਹਨਾਂ ਦੇ ਮਨ ਦੇ ਵਿੱਚ ਕਿ ਮੈਂ ਚਾਹੇ ਪੈਸੇ ਕਮਾਵਾਂ ਨਾ ਕਮਾਵਾਂ, ਪਰ ਮੇਰਾ ਨਾਮ ਹੋਣਾ ਚਾਹੀਦਾ। ਉਹਨੂੰ ਲੈ ਕੇ ਉਹ ਚੱਲੇ ਤੇ ਉਹੀ ਉਹਨਾਂ ਨੇ ਸਾਨੂੰ ਸਿੱਖਿਆ ਦਿੱਤੀ, ਉਸੀ ਉਹੀ ਉਹੀ ਉਹਨਾਂ ਦੇ ਪਦ ਚਿੰਨ੍ਹ ਦੇ ਉੱਤੇ ਅਸੀਂ ਚੱਲੇ ਤੇ ਅੱਜ ਇਹ ਮਾਤਾ ਰਾਣੀ ਦੀ ਕਿਰਪਾ ਦੇ ਨਾਲ ਮਾਤਾ ਰਾਣੀ ਦੇ ਚਰਨਾਂ 'ਚ ਹੈਗੇ ਹਾਂ।
ਸਰ, ਤੁਹਾਡੇ ਵੱਲੋਂ ਹਰ ਸਾਲ ਸੇਵਾ ਕੀਤੀ ਜਾਂਦੀ ਆ, ਹਰ ਸਾਲ ਮਾਤਾ ਜੀ ਦੀ ਆਸ਼ੀਰਵਾਦ ਵੀ ਮਿਲਦਾ, ਤੁਹਾਡੇ ਘਰ ਆ ਕੇ ਕਾਰ ਆਉਂਦੇ ਆ, ਪਹਿਲੇ ਤੁਸੀਂ ਉੱਥੇ ਨਤਮਸਤਕ ਹੁੰਦੇ ਹੋ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਤੇ ਮਾਤਾ ਜੀ ਦੀ ਕਿਰਪਾ ਹੈ ਕਿ ਮੈਂ ਤੇ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦਾ ਕਿ ਉਹਨਾਂ ਦੇ ਚਰਨ ਮੇਰੇ ਘਰ ਦੇ ਵਿੱਚ ਪੈਂਦੇ ਹੈ। ਮੇਰੀ ਦੁਕਾਨ ਦੇ ਉੱਤੇ ਵੀ ਹੋ ਕੇ ਗਏ ਸੀ, ਪੂਰਾ ਅੰਦਰ ਤੱਕ ਫੇਰਾ ਪਾ ਕੇ ਗਏ ਹੈ। ਔਰ ਉਹਨਾਂ ਨੂੰ ਵੀ ਸ਼ੌਂਕ ਹੁੰਦਾ ਹੈ ਕਿ ਮੈਂ ਮੈਂ ਉਹਨਾਂ ਦਾ ਬੱਚਾ ਹੀ ਹਾਂ, ਕਿਉਂਕਿ ਉਹਨਾਂ ਨੇ ਮੈਨੂੰ ਆਪਣੇ ਹੱਥੀਂ ਚੋਲਾ ਪਾਇਆ ਹੈ। ਤੇ ਉਹ ਫਿਰ ਜਦੋਂ ਮੇਰੇ ਕੋਲ ਆਉਂਦੇ ਆ, ਜਿਸ ਤਰ੍ਹਾਂ ਕਿ ਮਤਲਬ ਕਾਫੀ ਸਮੇਂ ਮੇਰੇ ਕੋਲ ਰੁਕ ਕੇ ਜਾਂਦੇ ਆ, ਘਰ ਵੀ ਤੇ ਦੁਕਾਨ ਦੇ ਉੱਤੇ ਵੀ, ਤੇ ਉਹਨਾਂ ਦਾ ਆਸ਼ੀਰਵਾਦ ਹੀ ਹੈ, ਉਹਨਾਂ ਦਾ ਆਸ਼ੀਰਵਾਦ ਹਮੇਸ਼ਾ ਮੇਰੇ ਸਿਰ ਦੇ ਉੱਤੇ ਹੈ। ਮੈਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦਾ ਕਿ ਮੈਨੂੰ ਕਿਸੇ ਵੇਲੇ ਕੋਈ ਸੇਵਾ ਕਰਨ ਦਾ ਮੌਕਾ ਮਿਲਦਾ, ਮਾਤਾ ਰਾਣੀ ਮੈਨੂੰ ਮੌਕਾ ਦਿੰਦੀ ਹੈ। ਔਰ ਮੈਂ ਚਾਹਾਂਗਾ ਕਿ ਮਹਾਮਾਈ ਇਸ ਤਰ੍ਹਾਂ ਦਾ ਆਸ਼ੀਰਵਾਦ ਮੇਰੇ ਤੇ ਬਣਾਏ ਰੱਖੇ ਔਰ ਮੈਂ ਆਪਣੀ ਪੂਰੀ ਜਿੰਨੀ ਸਮਰੱਥਾ ਮੇਰੇ 'ਚ ਹੈਗੀ ਹੈ, ਜਿੰਨੀ ਮਾਤਾ ਰਾਣੀ ਮੈਨੂੰ ਸ਼ਕਤੀ ਬਖਸ਼ੇਗੀ, ਮੈਂ ਉਨੀ ਸੇਵਾ ਕਰਦਾ ਆਇਆ ਤੇ ਕਰਦਾ ਰਵਾਂਗਾ।
ਸਰ, ਅਸੀਂ ਵੀ ਜਾਗਰਣ ਕਰਵਾਈਦਾ ਸੀ, ਨਾਲ ਨਾਲ ਤੁਸੀਂ ਸਮਾਜ ਸੇਵਕ ਦਾ ਵੀ ਕੰਮ ਕਰਦੇ ਹੋ, ਸਾਡੇ ਵੀ ਹਿੱਸਾ ਤੁਸੀਂ ਪਾਣ ਆਉਂਦੇ ਸੀ ਜਾਗਰਣ ਦੇ ਵਿੱਚ।
ਦੇਖੋ ਜੀ, ਮੇਰੀ ਤੇ ਇੱਕੋ ਹੀ ਸੋਚ ਹੈਗੀ ਹੈ ਸਰ ਕਿ ਸੁਣਿਆ ਹੈ ਬਜ਼ੁਰਗਾਂ ਕੋਲੋਂ ਕਿ ਨਰ 'ਚ ਨਾਰਾਇਣ ਮਿਲਦਾ ਹੈ, ਤੇ ਕੋਈ ਪਤਾ ਨਹੀਂ, ਮੈਂ ਹਰ ਵੇਲੇ ਇਹੀ ਕਹਿੰਦਾ ਵੀ ਕੋਈ ਪਤਾ ਨਹੀਂ ਨਰ ਕਿਸੇ ਵੇਲੇ ਕਿਸ ਰੂਪ ਦੇ ਵਿੱਚ ਪਰਮਾਤਮਾ ਦੇ ਨਾਲ ਮਿਲਣ ਹੋ ਜਾਣਾ। ਇਸ ਕਰਕੇ ਸੇਵਾ ਵਾਲੇ ਪਾਸੇ ਧਿਆਨ ਦਿਓ, ਇੱਕ ਵੀ ਬੰਦਾ ਖੁਸ਼ ਹੋ ਗਿਆ ਤਾਂ ਪਰਮਾਤਮਾ ਖੁਸ਼ ਹੋ ਗਿਆ, ਬਸ ਇਹੋ ਹੀ ਲੈ ਕੇ ਚੱਲੀਦਾ ਬਸ।
ਸਰ, ਦਿਖਾਓਗੇ ਜਰਾ ਦਰਸ਼ਕਾਂ ਨੂੰ, ਕਿਉਂਕਿ ਬਹੁਤ ਚਾਂਦੀ ਦੀ ਆ ਤੁਹਾਡੇ ਕੋਲ ਵੈਰਾਈਟੀ ਆ।
ਉਹ ਗੁਰੂ ਬਾਜ਼ਾਰ ਦੇ ਵਿੱਚ ਵੀ ਵੈਰਾਈਟੀ ਹੁੰਦੀ ਸੀ, ਪਰ ਉੱਥੇ ਮੇਰੇ ਕੋਲ ਜਗ੍ਹਾ ਥੋੜ੍ਹੀ ਘੱਟ ਗਈ ਸੀ, ਉਹਦੇ ਕਰਕੇ ਕਸਟਮਰ ਨੂੰ ਵੀ ਉੱਥੇ ਪਹੁੰਚਣ 'ਚ ਥੋੜ੍ਹੀ ਦਿੱਕਤ ਹੁੰਦੀ ਸੀ, ਕਿਉਂਕਿ ਬਾਜ਼ਾਰ ਤੰਗ ਹੈ ਔਰ ਉੱਥੇ ਗੱਡੀ ਵਗੈਰਾ ਨਹੀਂ ਪਹੁੰਚ ਸਕਦੀ ਸੀ। ਫਿਰ ਉੱਥੋਂ ਕਾਫੀ ਕਸਟਮਰ ਨੇ ਸਾਨੂੰ ਕਿਹਾ ਕਿ ਸਾਨੂੰ ਬੜੀ ਪ੍ਰੋਬਲਮ ਆਉਂਦੀ ਇੱਥੇ ਪਹੁੰਚਣ ਵਾਸਤੇ, ਸਾਡੇ ਕੋਲ ਗੱਡੀ ਦੀ ਬੜੀ ਪ੍ਰੋਬਲਮ ਹੈ। ਫਿਰ ਉਹਨਾਂ ਨੇ ਕਿਹਾ ਕਿ ਤੁਸੀਂ ਇੱਕ ਬਾਹਰ ਆਊਟਲੈਟ ਬਣਾਓ, ਅਤੇ ਫਿਰ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਫਿਰ ਸਾਡੇ ਮਾਤਾ ਜੀ ਨੇ ਵੀ ਇਹਦੇ 'ਚ ਬੜਾ ਸਹਿਯੋਗ, ਸਾਡੇ ਬ੍ਰਦਰ, ਮੇਰੇ ਬ੍ਰਦਰ ਨੇ ਵੀ। ਮੇਰਾ ਕਿਉਂਕਿ ਮੂਡ ਨਹੀਂ ਸੀਗਾ ਸ਼ਹਿਰ ਤੋਂ ਆਉਣ ਦਾ, ਮੈਂ ਕਿਹਾ ਵੀ ਸ਼ਹਿਰ ਤੋਂ ਇੱਥੇ ਚੱਲ ਜਾਂਗੇ, ਚੱਲਿਆ ਚਲਾਇਆ ਕੰਮ ਛੱਡ ਕੇ ਤੇ ਫਿਰ ਕਿਸ ਤਰ੍ਹਾਂ ਚੱਲੀਏਗੀ। ਫਿਰ ਮਾਤਾ ਰਾਣੀ ਵਾਲੇ ਪਾਸੇ ਧਿਆਨ ਕੀਤਾ, ਉਹ ਕਹਿੰਦੇ ਮਹਾਮਾਈ ਵੱਲ ਦੇਖ, ਮਾਤਾ ਰਾਣੀ ਦੇ ਚਰਨਾਂ 'ਚ ਜਾਣਾ ਤੂੰ, ਕੋਈ ਚਿੰਤਾ ਨਾ ਕਰ ਅਤੇ ਇੱਥੇ ਆ ਜਾ। ਫਿਰ ਇੱਥੇ ਆ ਕੇ ਫਿਰ ਥੋੜ੍ਹਾ ਰਿਟੇਲ ਦੇ ਕਸਟਮਰਾਂ ਵਾਸਤੇ ਵੈਰਾਈਟੀ ਵੀ ਨਵੀਂ ਤਿਆਰ ਕੀਤੀ ਹੈ, ਜਿਹਦੇ ਵਿੱਚ ਲੋਕਾਂ ਨੇ ਕਾਫੀ ਪਸੰਦ ਕੀਤੀ ਉਹ ਚੀਜ਼ ਔਰ ਕਾਫੀ ਉਤਸ਼ਾਹ ਮਿਲਿਆ ਔਰ ਕਾਫੀ ਸਾਨੂੰ ਆਸ਼ੀਰਵਾਦ ਵੀ ਮਿਲਿਆ ਲੋਕਾਂ ਦਾ, ਜਿਨ੍ਹਾਂ ਨੇ ਇੱਥੇ ਆ ਕੇ ਸਾਡਾ ਕਾਫੀ ਉਤਸ਼ਾਹ ਵਧਾਇਆ। ਹੁਣ ਜਿਸ ਤਰ੍ਹਾਂ ਅਸੀਂ ਇੱਕ ਨਵੀਂ ਜੁਐਲਰੀ ਬਣਾਈ ਹੈ ਸੈਮੀ ਡਾਇਮੰਡ ਦੇ ਵਿੱਚ,
ਦਿਖਾਣਾ। ਦੇਖ ਸਕਦੇ ਹੋ ਦਰਸ਼ਕੋ ਤੁਸੀਂ, ਮਗਰ ਕਿੱਡੀ ਸੁੰਦਰ ਸੁੰਦਰ ਜਿਹੜੇ ਚਾਂਦੀ ਦੇ ਵਿੱਚ ਜਿਊਲਰੀ ਤਿਆਰ ਕੀਤੀ ਗਈ ਹੈ।
ਔਰ ਇਹਦੇ ਵਿੱਚ ਜਿੰਨੇ ਵੀ ਸਟੋਨ ਹੈ ਸਭ ਜਰਕੋਨੀਆ ਲੱਗੇ ਹੋਏ ਹੈ ਔਰ ਇਹ ਪੂਰੇ ਫਸਟ ਕਲਾਸ ਵਧੀਆ ਤਰੀਕੇ ਨਾਲ ਫਿਟਿੰਗ ਹੈ ਇਹਦੀ। ਮੇਰੀ ਹਰ ਚੀਜ਼ ਦੀ ਇਹਦੇ ਵਿੱਚ ਸਟੋਨ ਨਿਕਲਣ ਦੀ, ਪਾਲਿਸ਼ ਦੀ ਲਾਈਫ ਟਾਈਮ ਗਰੰਟੀ ਹੈ।
ਅੱਛਾ ਜੀ।
ਅਗਰ ਇਹਦੇ ਵਿੱਚ ਕੋਈ ਸਟੋਨ ਨਿਕਲਦਾ ਜਾਂ ਕੋਈ ਟੁੱਟ ਭੱਜ ਹੁੰਦੀ ਹੈ ਜਾਂ ਕੋਈ ਕਾਲਾ ਹੁੰਦਾ ਜਾਂ ਕੁਛ ਹੁੰਦਾ ਤੇ ਮੈਂ ਉਹਨੂੰ ਫ੍ਰੀ ਆਫ ਕੋਸਟ ਠੀਕ ਕਰਾ ਕੇ ਦੇਵਾਂਗਾ। ਇੱਕ ਦੋ ਚਾਰ ਛੇ ਮਹੀਨੇ ਨਹੀਂ, ਲਾਈਫ ਟਾਈਮ ਗਰੰਟੀ ਹੈ।
ਸਰ, ਚਾਂਦੀ ਦਾ ਸੈੱਟ ਹੈ?
ਹਾਂਜੀ ਸਰ, ਇਹ ਬਿਲਕੁਲ ਇਹ ਚਾਂਦੀ ਦੀ ਜੁਐਲਰੀ ਜਿਹੜੀ ਹੈ ਨਾ, ਉਹ ਮੈਕਸੀਮਮ ਤੋਂ ਮੈਕਸੀਮਮ ਸਾਢੇ ਬਾਨਵੇਂ ਪਰਸੈਂਟ ਚਾਂਦੀ 'ਚ ਬਣਦੀ ਹੈ ਔਰ ਇਹ ਸਾਰਾ nine to five hallmark jewellery ਹੀ ਹੈ।
ਓਕੇ,
ਉਹ ਟੋਟਲੀ ਆਪਣੇ ਇੰਡੀਅਨ ਕਾਰੀਗਰ ਹੈਗੇ ਆ ਜਿਹੜੇ ਇਹਨੂੰ ਤਿਆਰ ਕਰਦੇ ਆ।
ਠੀਕ ਹੈ। ਸਰ, ਹੁਣ ਲੱਗ ਰਿਹਾ ਕਿ ਸਰ ਡਾਇਮੰਡ ਹੈ।
ਸਰ ਬਿਲਕੁਲ, ਬਸ ਇਹਦੇ 'ਚ ਸਿਰਫ ਹੀਰੇ ਹੀ ਨਹੀਂ ਹੈਗੇ ਜੀ, ਬਾਕੀ ਸਭ ਕਾਰੀਗਰੀ ਉਹੀ ਹੈ, ਸੇਮ ਟੂ ਸੇਮ।
ਮਾਤਾ ਰਾਣੀ ਦਾ ਆਸ਼ੀਰਵਾਦ।
ਮਹਾਮਾਈ ਦਾ ਆਸ਼ੀਰਵਾਦ। ਹਾਂਜੀ, ਇਹ ਦੇਖੋ, ਮੈਂ ਦਿਖਾਉਂਦਾ,
ਦੇਖ ਸਕਦੇ ਹੋ ਦਰਸ਼ਕੋ ਤੁਸੀਂ, ਬੜੀ ਹੀ ਜਿਹੜੀ ਫੇਮਸ ਦੁਕਾਨ ਹੈ, ਸੱਤਰ ਸਾਲ ਪਚੱਤਰ ਸਾਲ ਦੇ ਕਰੀਬ ਹੋ ਗਏ ਆ।
ਇਹ ਦੇਖੋ ਏਅਰਿੰਗਸ ਹੈਗੇ ਆ, ਇਹ ਵੀ ਏਅਰਿੰਗਸ ਹੈਗੇ ਆ। ਦੇਖੋ, ਮਤਲਬ ਪਾਏ ਕੋਈ ਜੱਜਮੈਂਟ ਨਹੀਂ ਕਰੇਗਾ ਕਿ ਇਹ ਚਾਂਦੀ ਦੇ ਹੈਗੇ ਆ।
ਡਾਇਮੰਡ ਹੈ ਜਾਂ ਚਾਂਦੀ ਦੇ।
ਹਾਂਜੀ ਹਾਂਜੀ ਹਾਂਜੀ। ਇੱਕ ਅਸੀਂ ਇਹਦੇ ਵਿੱਚ ਨਾ ਹੁਣ ਨਵੀਂ ਜੁਐਲਰੀ ਬਣਾਈ ਹੈ, ਕੁੰਦਨ ਜੁਐਲਰੀ ਬਣਾਈ ਹੈ ਇੱਕ, ਜਿਸ ਤਰ੍ਹਾਂ ਹੁਣ ਅੱਜ ਕੱਲ੍ਹ ਪਰਸ ਬਣਾ ਰਹੇ ਆ, ਸਿਲਵਰ ਦੇ ਪਰਸ ਹੈ, ਇਹਦੇ ਵਿੱਚ ਕੁੰਦਨ ਵਰਕ ਹੈ ਔਰ ਬਾਨਵੇਂ ਪੁਆਇੰਟ ਪੰਜ ਪਰਸੈਂਟ ਸਿਲਵਰ ਹੈ।
ਦੇਖ ਸਕਦੇ ਹੋ ਤੁਸੀਂ ਤਸਵੀਰਾਂ,
ਇਹਦੇ ਵਿੱਚ ਪੂਰਾ ਕੁੰਦਨ ਵਰਕ ਹੈ, ਜਿੰਨਾ ਵੀ ਕੁੰਦਨ ਵਰਕ ਹੈ ਸਭ ਸਟੋਨ ਆਮ ਨਹੀਂ ਗਏ, ਇਹ ਸਭ ਕੁੰਦਨ ਜਿਹੜਾ ਗੋਲਡ ਦੇ ਵਿੱਚ ਯੂਜ਼ ਹੁੰਦਾ ਉਹੀ ਹੈ। ਇਹ ਸਟੋਨ ਜਿੰਨਾ ਵੀ ਲੱਗਾ ਹੈ ਸਭ ਮੋਨਜ਼ੋਨਾਈਟ ਲੱਗਾ ਹੈ। ਇਹਨੂੰ ਸਾਰੀ ਲਾਈਫ ਟਾਈਮ ਇਹਨੂੰ ਜਿੰਨਾ ਮਰਜ਼ੀ ਯੂਜ਼ ਕਰੋ, ਇਹਦੇ ਵਿੱਚ ਕਦੀ ਕੋਈ ਖਰਾਬੀ ਨਹੀਂ ਆਏਗੀ, ਕਦੀ ਕੋਈ ਕੰਪਲੇਂਟ ਨਹੀਂ ਆਏਗੀ। ਜਿੰਨੀ ਕੰਪਲੇਂਟ ਹੋਏਗੀ ਸਭ ਮੈਂ ਬਿਲਕੁਲ ਫ੍ਰੀ ਆਫ ਕੋਸਟ ਠੀਕ ਕਰਾ ਕੇ ਦੇਵਾਂਗਾ ਜੀ ਔਰ ਬੈਸਟ ਪ੍ਰਾਈਸ ਵਿੱਚ ਦੇਵਾਂਗਾ।
ਦੇਖ ਸਕਦੇ ਹੋ ਤੁਸੀਂ ਤਸਵੀਰਾਂ ਰਾਣੀ ਕੇ ਬਾਗ ਭੀਮਸੈਨ ਚਾਂਦੀ ਵਾਲੇ ਦੇ ਸ਼ੋਰੂਮ ਦੀਆਂ।
ਇਹ ਦੇਖੋ, ਇਹ ਸਾਡੀ ਫਿਊਜ਼ਨ ਜੁਐਲਰੀ ਹੈ ਜੀ, ਟੋਟਲੀ ਮੇਡ ਇਨ ਇੰਡੀਆ ਔਰ ਬਿਲਕੁਲ ਗੋਲਡ ਦੇ ਕਾਰੀਗਰਾਂ ਦੀ ਬਣੀ, ਸਿਰਫ ਇਹਦੇ ਵਿੱਚ ਗੋਲਡ ਦੀ ਜਗ੍ਹਾ ਤੇ ਚਾਂਦੀ ਯੂਜ਼ ਕੀਤੀ ਹੈ।
ਬਰਾਸਲੇਟ ਲੇਡੀਜ਼
ਲੇਡੀਜ਼ ਬ੍ਰਾਸਲੇਟ ਹੈ ਜੀ, ਬਾਕੀ ਸਭ ਸਟੋਨ ਜਿਹੜੇ ਆ ਸਭ ਸੁੱਚੇ ਹੈ।
ਕੀ ਰੇਟ ਹੈ ਵੈਸੇ?
ਇਹ ਨੀਅਰ ਅਬਾਊਟ ਤਕਰੀਬਨ ਕੋਈ ਤਿੰਨ ਹਜ਼ਾਰ ਦੀ ਰੇਂਜ 'ਚ ਹੋਏਗੀ ਜੀ।
ਅੱਛਾ ਜੀ।
ਹਾਂਜੀ, ਇਹ ਦੇਖੋ, ਇਹ ਇੱਕ ਅਸੀਂ ਗੋਲਡ ਪਲੇਟਡ ਜੁਐਲਰੀ ਬਣਾਉਂਦੇ ਆ ਜੀ। ਇਹ ਜਿਸ ਤਰ੍ਹਾਂ ਝੁਮਕੇ ਆ, ਦੇਖੋ ਕਿੰਨੇ ਸੋਹਣੇ ਝੁਮਕੇ ਆ, ਹਰ ਡਰੈਸ ਨਾਲ ਜਾਣਗੇ ਔਰ ਬਿਲਕੁਲ ਗੋਲਡ ਲੁੱਕ ਦੇ ਵਿੱਚ ਹੈਗੇ। ਬਿਲਕੁਲ ਕੰਮ ਉਹੀ ਹੋਇਆ ਵਾ ਜਿਹੜਾ ਗੋਲਡ ਦੇ ਵਿੱਚ ਹੁੰਦਾ। ਇਹਦੇ ਸੈੱਟ ਵੀ ਦਿਖਾਓ, ਉਹ ਵਾਲਾ ਦਿਖਾ ਦਿਓ। ਹਾਂ, ਇਹ ਵੀ ਫਿਊਜ਼ਨ ਜੁਐਲਰੀ ਹੈ, ਪਾਰਟੀ ਵੀਅਰ ਚੀਜ਼ਾਂ ਹੈਗੀਆਂ
ਅੱਛਾ ਜੀ।
ਔਰ ਇਹ ਬਹੁਤ ਲੋਕਾਂ ਨੇ ਇੱਥੇ ਪਸੰਦ ਕੀਤਾ ਹੈ।
ਅੱਛਾ ਜੀ।
ਇਹ ਬਿਲਕੁਲ ਨਵੀਂ ਲੇਟੈਸਟ ਚੀਜ਼ ਹੈ, ਇਸ ਟਾਈਮ ਬਹੁਤ ਟ੍ਰੈਂਡ ਦੇ ਵਿੱਚ ਹੈਗੀ ਹੈ ਜੀ ਇਹ।
ਅੱਛਾ ਜੀ।
ਇਹ ਦੇਖੋ, ਇਸ ਤਰ੍ਹਾਂ ਦਾ ਛੋਟੇ ਛੋਟੇ ਪੈਂਡਲ ਹੈ, ਇਹ ਪਾਰਟੀ ਵੇਅਰ ਸੈੱਟ ਹੈਗੇ ਆ।
ਠੀਕ ਹੈ। ਠੀਕ ਹੈ।
ਔਰ ਇਹਦੇ ਵਿੱਚ ਇੱਕ ਅਸੀਂ ਨਾ ਆਕਸੀਡਾਈਜ਼ ਜੁਐਲਰੀ ਵੀ ਬਣਾਈ ਹੈ ਸਿਲਵਰ ਦੇ ਵਿੱਚ। ਅੱਜ ਕੱਲ੍ਹ ਇਹਦਾ ਵੀ ਬਹੁਤ ਫੈਸ਼ਨ ਹੈਗਾ। ਇਹ ਦੇਖੋ ਜੀ, ਬਿਲਕੁਲ ਐਂਟੀਕ ਲੁੱਕ ਦੇ ਵਿੱਚ,
ਅੱਛਾ ਜੀ। ਓਕੇ।
ਬਿਲਕੁਲ ਜਿਹੜੇ ਬਹੁਤ ਹੀ ਵਧੀਆ ਕਾਰੀਗਰੀ ਦੇ ਮਾਲਕ, ਜਿਨ੍ਹਾਂ ਨੂੰ ਪਰਮਾਤਮਾ ਨੇ ਕਾਰੀਗਰ ਦਾ ਕਾਰੀਗਰ ਦੀ ਹੁਨਰ ਦਿੱਤਾ ਹੈ, ਉਹੀ ਕਾਰੀਗਰਾਂ ਕੋਲ ਮੈਂ ਕੰਮ ਕਰਾਉਣਾ। ਮੈਂ ਚਾਲੂ ਇਹਦੇ ਵਿੱਚ ਘਟੀਆ ਕੰਮ ਕਿਸੇ ਤਰ੍ਹਾਂ ਦਾ ਵੀ ਨਹੀਂ ਹੋਏਗਾ। ਦੇਖੋ ਤੁਸੀਂ, ਇਕਸਾਰ ਹਰ ਇੱਕ ਚੀਜ਼ ਇਕਸਾਰ ਹੈ। ਇਹ ਅੰਗੂਠੀਆਂ ਇਹ ਸਰ ਕੋਈ ਪੰਜ ਹਜ਼ਾਰ, ਛੇ ਹਜ਼ਾਰ, ਸੱਤ ਹਜ਼ਾਰ ਦੀ ਰੇਂਜ ਦੇ ਵਿੱਚ ਹੁੰਦੇ ਆ।
ਕੀ ਰੇਟ ਸਰ ਇਹਦਾ? ਅੱਛਾ ਜੀ।
ਹਾਂਜੀ, ਇਹ ਦੇਖੋ, ਇਹ ਝੁਮਕੇ, ਇਹ ਵੀ ਆਕਸੀਡਾਈਜ਼ ਦੇ ਵਿੱਚ, ਇਹਨੂੰ ਟੈਂਪਲ ਜੁਐਲਰੀ ਕਹਿੰਦੇ ਆ ਜੀ।
ਓਕੇ।
ਇਹ ਗੋਲਡ ਦੇ ਵਿੱਚ ਵੀ ਆਉਂਦੀ ਹੈ ਤੇ ਚਾਂਦੀ ਦੇ ਵਿੱਚ ਵੀ ਅਸੀਂ ਬਣਾਈ ਹੈ। ਚਾਂਦੀ ਦੇ ਵਿੱਚ ਬਣਾਉਣ ਦਾ ਮਕਸਦ ਇਹ ਹੈਗਾ ਵਾ ਕਿ ਕਸਟਮਰ ਅੱਜ ਡਿਜ਼ਾਈਨ ਕੁਛ ਚੱਲਦਾ, ਕੱਲ੍ਹ ਕੁਛ ਚੱਲਦਾ। ਇਹ ਅੰਗੂਠੀ ਹੈ ਜੀ, ਇਹ ਪੂਰਾ ਇਹਦੇ ਵਿੱਚ ਮੂੰਗਾ ਫਿੱਟ ਹੋਇਆ ਹੈ ਔਰ ਬਿਲਕੁਲ ਰੀਅਲ ਮੂੰਗਾ ਹੈ।
ਠੀਕ ਹੈ।
ਇਹ ਹੱਥ ਦੇ ਵਿੱਚ ਪਾ ਕੇ ਦੇਖੋ, ਮਤਲਬ ਇੱਕ ਅਲੱਗ ਤਰ੍ਹਾਂ ਦੀ ਇਹਦੇ ਵਿੱਚ ਫੀਲ ਆਏਗੀ ਤੁਹਾਨੂੰ। ਇਹ ਫਰੋਜ਼ਾ ਹੈ, ਬਿਲਕੁਲ ਰੀਅਲ ਫਰੋਜ਼ਾ ਹੈ, ਕੋਈ ਡੁਪਲੀ ਲੇਡੀਜ਼ ਅੰਗੂਠੀ ਹੈ ਜੀ, ਇਹਨੂੰ ਕੋਕਟੇਲ ਰਿੰਗ ਕਹਿੰਦੇ ਆ।
ਅੱਛਾ ਜੀ। ਠੀਕ ਹੈ। ਇਹ ਲੇਡੀਜ਼? ਓਕੇ।
ਇਹਦੇ 'ਚ ਮੇਰੇ ਕੋਲ ਬਹੁਤ ਡਿਜ਼ਾਈਨ ਹੈਗੇ ਆ। ਇਹ ਨਹੀਂ ਕਿ ਮੇਰੇ ਕੋਲ ਇਹਦੇ 'ਚ ਹੈਵੀ ਹੈਵੀ ਚੀਜ਼ਾਂ, ਇਹਦੇ 'ਚ ਮੈਂ ਲਾਈਟ ਲਾਈਟ ਜੁਐਲਰੀ ਵੀ ਬਹੁਤ ਬਣਾਉਂਦਾ। ਟੀਨੇਜਰ ਵਾਸਤੇ ਟੀਨੇਜਰ ਵਾਸਤੇ ਜੁਐਲਰੀ ਬਣਾਈ ਦੀ ਹੈ, ਛੋਟੇ ਛੋਟੇ ਟੌਪਸ, ਅੰਗੂਠੀਆਂ। ਉਹ ਬੇਟਾ ਇੱਕ ਦੋ ਡੱਬੀਆਂ ਦਿਖਾਈ, ਇੱਕ ਦਾ ਡੱਬਾ ਦਿਖਾਈ ਉਹ ਸਰੋਸਕੀ ਵਾਲਾ। ਇਹ ਬ੍ਰੈਸਲੇਟ ਹੈ, ਬਿਲਕੁਲ ਐਂਟੀਕ ਲੁੱਕ ਦੇ ਵਿੱਚ, ਅਲੱਗ ਤਰ੍ਹਾਂ ਦੀ, ਕਿਉਂਕਿ ਸ਼ੁਰੂ ਤੋਂ ਹੀ ਮੇਰੀ ਸੋਚ ਰਹੀ ਹੈ ਕਿ ਮਾਰਕੀਟ ਤੋਂ ਕੁਛ ਹਟ ਕੇ, ਮਤਲਬ ਇਹ ਜੁਐਲਰੀ ਪਾਈ ਕੋਈ ਬੰਦਾ ਜਿਸ ਤਰ੍ਹਾਂ ਕਹੇਗਾ ਨਾ ਕਿ ਆਰਟੀਫਿਸ਼ੀਅਲ ਪਾਈ ਹੈ ਜਾਂ ਉਹ ਪਾਈ ਹੈ, ਉਹ ਕੋਈ ਕੁਛ ਨਹੀਂ ਕਹੇਗਾ, ਕਿਉਂਕਿ ਇਹਦੇ 'ਚ ਕੁਛ ਵੀ ਡੁਪਲੀਕੇਟ ਨਹੀਂ ਹੈਗਾ।
ਅੱਛਾ ਜੀ। ਠੀਕ ਹੈ। ਠੀਕ ਹੈ ਜੀ।
ਇਹਦੇ 'ਚ ਹਰ ਇੱਕ ਚੀਜ਼ ਓਰੀਜਨਲ ਹੈ। ਇਹਦੇ 'ਚ ਕੋਈ ਚੀਜ਼, ਜਿਸ ਤਰ੍ਹਾਂ ਹੁਣ ਅੱਜ ਕੱਲ੍ਹ ਟੀਨੇਜਰ ਲੜਕੀਆਂ ਡਾਲਦੀਆਂ, ਅਸੀਂ ਉਹਨਾਂ ਸੇ ਸਟੋਨ ਵਾਲੇ ਇਹ ਤਿਆਰ ਕਰਾਉਂਦੇ ਹਾਂ, ਬਿਲਕੁਲ ਡਾਇਮੰਡ ਲੁੱਕ ਦੇ ਵਿੱਚ ਹੈ। ਦੇਖੋ ਟੌਪਸ ਹੈ, ਇਹਦੇ ਵਾਲੀਆਂ ਮਿਲਣਗੀਆਂ, ਅੰਗੂਠੀਆਂ ਮਿਲਣਗੀਆਂ, ਪੈਂਡਲ ਸੈੱਟ ਮਿਲਣਗੇ, ਸੈੱਟ ਮਿਲਣਗੇ।
ਸਰ ਇਹ ਕੀ ਹੈ, ਨੀਲਮ ਹੈ?
ਨਹੀਂ ਸਰ ਨਹੀਂ, ਇਹ ਸੈਮੀ ਪ੍ਰੀਸ਼ੀਅਸ ਸਟੋਨ ਹੁੰਦੇ ਆ ਜੀ। ਇਹ ਜਿਸ ਤਰ੍ਹਾਂ ਜਰਕਨ, ਇਹ ਜਰਕਨ ਯੂਜ਼ ਕੀਤਾ ਹੈ, ਇਹ ਵੀ ਬਲੂ ਕਲਰ ਦਾ ਜਰਕਨ ਹੈ।
ਅੱਛਾ ਜੀ।
ਸਭ ਇਹਦੇ 'ਚ ਮਤਲਬ ਇਹਦੇ 'ਚ ਕੋਈ ਵੀ ਚੀਜ਼ ਸੁੱਚੀ, ਮਤਲਬ ਤੁਸੀਂ ਵੇਅਰ ਕਰ ਸਕਦੇ ਹੋ, ਇਹਨਾਂ ਨਾਲ ਕੋਈ ਗ੍ਰਹਿਾਂ ਨਾਲ, ਰਾਸ਼ੀਆਂ ਨਾਲ ਕੋਈ ਮਤਲਬ ਨਹੀਂ ਇਹਦਾ ਹੈਗਾ।
ਵੈਸੇ ਇਹ ਕੀ ਰੇਟ ਹੈ ਜੀ ਟੋਪਸ?
ਇਹ ਤਕਰੀਬਨ ਕੋਈ ਹੈਗੇ ਆ ਜੀ, ਸਮਝ ਲਓ ਕੋਈ ਪੱਚੀ ਸੌ ਰੁਪਏ ਦੀ ਰੇਂਜ ਹੈ।
ਓਕੇ।
ਹਾਂਜੀ, ਕੋਈ ਪੱਚੀ ਸੌ, ਕੋਈ ਪੰਦਰਾਂ ਸੌ, ਕੋਈ ਹਜ਼ਾਰ, ਅੱਠ ਸੌ, ਸੱਤ ਸੌ, ਛੇ ਸੌ, ਬਾਰਾਂ ਸੌ, ਅਠਾਰਾਂ ਸੌ, ਹਰ ਰੇਂਜ ਦੇ ਹੈਗੇ ਆ ਜੀ।
ਠੀਕ ਹੈ। ਅੱਛਾ ਜੀ। ਇਹ ਇਹ ਕੀ ਰੇਟ ਹੈ? ਆਉਂ ਲੱਗਦਾ
ਹਾਂਜੀ ਹਾਂਜੀ, ਇਹ ਕੋਈ ਹੋਏਗੀ ਜੀ ਬਾਰਾਂ ਤੇ ਬਾਰਾਂ ਹਜ਼ਾਰ ਤੋਂ ਬਾਰਾਂ ਸੌ ਰੁਪਏ ਦੀ ਰੇਂਜ 'ਚ ਜੋੜੀ ਹੋਏਗੀ ਇਹ ਵਾਲੀ ਜੀ। ਔਰ ਇਹ ਕਦੀ ਵੀ ਖਰਾਬ ਨਹੀਂ ਹੋਏਗੀ, ਇਹਦੀ ਮੇਰੀ ਲਾਈਫ ਟਾਈਮ ਗਰੰਟੀ ਹੈ।
ਅੱਛਾ ਜੀ।
ਹਾਂਜੀ, ਨਾ ਇਹਦਾ ਕੋਈ ਸਟੋਨ ਨਿਕਲੇਗਾ, ਨਾ ਇਹ ਕਾਲੀ ਹੋਏਗੀ।
ਅੱਛਾ ਜੀ, ਠੀਕ ਹੈ।
ਜਿਹੜਾ ਸਟੋਨ ਨਿਕਲੇਗਾ, ਅਗਰ ਕੋਈ ਪ੍ਰੋਬਲਮ ਆਏਗੀ, ਮੈਂ ਫ੍ਰੀ ਆਫ ਕੋਸਟ ਇਹਨੂੰ ਚੇਂਜ ਕਰਕੇ ਦਵਾਂਗਾ। ਅਗਰ ਕੋਈ ਸਟੋਨ ਨਿਕਲੇਗਾ, ਮੈਂ ਫ੍ਰੀ ਆਫ ਕੋਸਟ ਰਿਪੇਅਰ ਕਰਾ ਕੇ ਦਵਾਂਗਾ। ਇਹਦੇ 'ਚ ਕੋਈ ਪ੍ਰੋਬਲਮ ਨਹੀਂ ਆਏਗੀ ਕਦੇ ਵੀ।
ਸਰ, ਇੱਕ ਤੁਸੀਂ ਸੈੱਟ ਦਿਖਾਇਆ ਸੀ, ਆਉਂ ਲੱਗਦਾ ਸੀ ਜਿਸ ਤਰ੍ਹਾਂ ਡਾਇਮੰਡ ਦਾ ਹੈਗਾ, ਉਹਦੀ ਵੀ ਸਟੋਨ ਦੀ ਗਾਰੰਟੀ ਹੈ?
ਹਰ ਇੱਕ ਚੀਜ਼ ਦੀ ਸਟੋਨ ਦੀ ਗਰੰਟੀ ਹੈ, ਚਾਂਦੀ ਦੀ ਪੂਰੀ ਗਰੰਟੀ ਹੈ। ਚਾਂਦੀ ਕਾਲੀ ਨਹੀਂ ਹੋਏਗੀ, ਸਟੋਨ ਨਹੀਂ ਨਿਕਲੇਗਾ। ਕੋਈ ਚੀਜ਼ ਤੁਸੀਂ ਮੇਰੇ ਕੋਲ ਪਰਚੇਜ਼ ਕਰਕੇ ਲੈ ਜਾਂਦੇ ਹੋ, ਕਿਸੇ ਨੂੰ ਗਿਫਟ ਕਰਦੇ ਹੋ, ਉਹਨਾਂ ਨੂੰ ਪਸੰਦ ਨਹੀਂ ਆਉਂਦਾ, ਮੇਰਾ ਕਾਰਡ ਨਾਲ ਲੈ ਕੇ ਜਾਓ, ਉਹਨਾਂ ਨੂੰ ਦਿਓ, ਜਿਸਦੇ ਵਾਲੀ ਮਰਜ਼ੀ ਮੇਰੇ ਕੋਲ ਚੇਂਜ ਕਰਾਉਣ। ਅਗਰ ਕੋਈ ਟੈਕਨੀਕਲ ਫੋਲਟ ਦੇ ਕਰਕੇ ਕੋਈ ਚੀਜ਼ ਦੇ ਵਿੱਚ ਕੰਪਲੇਂਟ ਹੁੰਦੀ ਜਿਹੜੀ ਠੀਕ ਹੋਣ ਵਾਲੀ ਨਹੀਂ ਹੁੰਦੀ, ਉਹ ਅਸੀਂ ਫ੍ਰੀ ਆਫ ਕੋਸਟ ਉਹਨਾਂ ਨੂੰ ਚੀਜ਼ ਦੇ ਬਦਲੇ ਚੀਜ਼ ਦੇਵਾਂਗੇ। ਅਗਰ ਉਹਨਾਂ ਨੇ ਚੀਜ਼ ਦੇ ਬਦਲੇ ਚੀਜ਼ ਨਹੀਂ ਲੈਣੀ ਤਾਂ ਸਾਡੇ ਕੋਲ ਪੈਸੇ ਵੀ ਲੈ ਸਕਦੇ ਪੂਰੇ ਆਪਣੇ।
ਸਰ, ਇਹ ਕੀ ਹੈ?
ਇਹ ਟੇਬਲ ਲੈਂਪ ਹੈਗੀ ਹੈ ਜੀ।
ਅੱਛਾ ਜੀ।
ਇਹ ਚਾਂਦੀ ਦੀ ਟੇਬਲ ਲੈਂਪ ਹੈ।
ਓਕੇ।
ਹਾਂਜੀ, ਇਹ ਵੀ ਗਿਫਟ ਗੁਫਟ ਦੇਣ ਦੇ ਕੰਮ ਆਉਂਦੀ ਹੈ। ਇਹਦੀ ਤਕਰੀਬਨ ਕੋਈ ਇਹ ਵੀਹ ਕੁ ਹਜ਼ਾਰ ਦੀ ਕੋਸਟ ਹੈਗੀ ਹੈ ਜੀ।
ਠੀਕ ਹੈ।
ਹਾਂਜੀ, ਹਰ ਇੱਕ ਚੀਜ਼ ਰੱਖੀ ਹੈ ਜੀ।
ਮਤਲਬ ਹਰ ਇੱਕ ਵੈਰਾਈਟੀ ਰੱਖੀ ਹੈ, ਜਨਰਲ ਕੈਟਾਗਰੀ, ਰੋਇਲ ਕੈਟਾਗਰੀ, ਸਾਰੀ ਚੀਜ਼ ਰੱਖੀ ਹੈ।
ਬਿਲਕੁਲ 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 ਬਿਲਕੁਲ, ਹਰ ਤਰ੍ਹਾਂ ਦੀ ਚੀਜ਼ ਰੱਖੀ ਹੋਈ ਹੈ ਜੀ। ਔਰ ਮਾਤਾ ਰਾਣੀ ਦੀ ਕਿਰਪਾ ਦੇ ਨਾਲ ਪੈਸੇ ਕਮਾਉਣੇ ਤੇ ਇੱਕ ਅਲੱਗ ਚੀਜ਼ ਹੁੰਦੀ, ਉਹ ਤੇ ਸਾਰਿਆਂ ਨੂੰ ਗੁਜ਼ਾਰੇ ਵਾਸਤੇ ਕਰਨਾ ਹੀ ਪੈਂਦਾ, ਪਰ ਮੈਨੂੰ ਨਾਮ ਕਮਾਉਣ ਦਾ ਸ਼ੌਂਕ ਹੈਗਾ। ਮੈਂ ਸ਼ੁਰੂ ਤੋਂ ਜਦੋਂ ਸ਼ੁਰੂਆਤ ਕੀਤੀ ਸੀ, ਮੇਰੇ ਪਿਤਾ ਜੀ ਨੇ ਮੈਨੂੰ ਚੀਜ਼ਾਂ ਸਿਖਾਈਆਂ ਸੀ ਪੰਜ। ਉਹ ਕਹਿੰਦੇ ਸੀ ਪੰਜ ਪਰਮੇਸ਼ਰ ਹੁੰਦਾ, ਪੰਜ ਚੀਜ਼ਾਂ ਲੈ ਕੇ ਚੱਲ, ਕਦੀ ਵੀ ਤੇਰੇ ਵਿੱਚ ਕੋਈ ਪ੍ਰੋਬਲਮ, ਤੇਰੇ ਕਾਰੋਬਾਰ 'ਚ ਕਦੀ ਕੋਈ ਦਿੱਕਤ ਨਹੀਂ ਆਏਗੀ। ਇੱਕ ਨੰਬਰ ਦੇ ਉੱਤੇ ਸਭ ਤੋਂ ਪਹਿਲੇ ਕਹਿੰਦੇ ਸੀ ਕੁਆਲਿਟੀ, ਦੋ ਨੰਬਰ ਤੇ ਕੁਆਲਿਟੀ ਦੇ ਨਾਲ ਨਾਲ ਕੁਆਂਟੀਟੀ, ਕੁਆਂਟੀਟੀ ਦੇ ਨਾਲ ਨਾਲ ਕੁਆਂਟੀਟੀ ਦੀ ਵੈਰਾਈਟੀ, ਵੈਰਾਈਟੀ ਦੇ ਨਾਲ ਨਾਲ ਐਕੂਰੇਸੀ, ਔਰ ਸਭ ਤੋਂ ਵੱਡੀ ਗੱਲ ਸਰਵਿਸ। ਅਗਰ ਤੁਹਾਡੀ ਸਰਵਿਸ ਵਧੀਆ ਹੈ ਤੇ ਕਸਟਮਰ ਖੁਸ਼ ਹੈ ਤੇ ਤੁਹਾਡੀ ਦੁਕਾਨਦਾਰੀ ਓਕੇ ਹੈ। ਅਗਰ ਕਸਟਮਰ ਆਏ ਤਾਂ ਫਿਰ ਦੁਕਾਨਦਾਰੀ ਓਕੇ ਨਹੀਂ ਗੀ। ਪੈਸਾ ਕਮਾਉਣਾ ਇੱਕ ਅਲੱਗ ਚੀਜ਼ ਹੈ, ਨਾਮ ਕਮਾਉਣਾ ਇੱਕ ਅਲੱਗ ਚੀਜ਼ ਹੈ। ਅੱਜ BHIMSEN KHANNA CHANDI WALE ਇੱਕ ਬ੍ਰਾਂਡ ਹੈ, ਉਹਦਾ ਕਾਰਨ ਇਹੋ ਹੀ ਹੈ ਕਿ ਜੇ ਕਸਟਮਰ ਖੁਸ਼ ਹੈ ਤੇ ਫੇਰ ਹੀ ਤਰੱਕੀ ਹੈ, ਅਦਰਵਾਈਜ਼ ਕਸਟਮਰ ਤੋਂ ਬਿਨਾਂ ਤਾਂ ਕੁਝ ਨਹੀਂ ਹੈਗਾ ਸਰ।
ਕਿੰਨੇ ਸਾਲ ਤੋਂ ਸੇਵਾ ਕਰ ਰਹੇ ਹੋ?
ਸਰ ਮੈਨੂੰ ਮੈਨੂੰ ਪਰਸਨਲੀ ਮੈਂ ਮੇਰੀ ਇਕਵੰਜਾ ਇਅਰਸ ਓਲਡ ਹੈ, ਮੈਂ ਨੌ ਨੌ ਸਾਲ ਦਾ ਸੀ ਉਦੋਂ ਦਾ ਮੈਂ ਦੁਕਾਨ ਤੇ ਆ ਰਿਹਾ, ਮੈਨੂੰ ਬਤਾਲੀ ਸਾਲ ਹੋ ਗਏ ਦੁਕਾਨ ਤੇ ਆਉਂਦੇ।
ਤੇ ਇਹ ਗੁਰੂ ਬਿਹਾਰ ਜਦੋਂ ਵੱਡਿਆਂ ਨੇ ਸੇਵਾ ਸਟਾਰਟ ਕੀਤੀ, ਹੋ ਗਏ ਪਚੱਤਰ ਸਾਲ।
ਗੁਰੂ ਬਾਜ਼ਾਰ ਉੱਨੀ ਸੌ ਅਠਾਈ 'ਚ ਮੈਂ ਤੁਹਾਨੂੰ ਦੱਸਿਆ, ਪਿਤਾ ਜੀ ਸਾਡੇ ਉੱਨੀ ਸੌ ਸਤੱਤਰ 'ਚ ਆਏ ਸੀ।
ਠੀਕ ਹੈ।
ਸਾਰਾ ਕੁਝ ਜੋ ਵੀ ਹੈਗਾ ਸੀ ਉਹ ਸਭ ਤੁਹਾਨੂੰ ਪਤਾ ਹੀ ਹੈ ਫਿਰ ਉਸ ਵੇਲੇ ਕੀ ਪੋਜੀਸ਼ਨ ਸੀ, ਕੀ ਹਾਲਾਤ ਸੀ, ਬੜੀ ਮਾੜੀ ਹਾਲਤ ਸੀ, ਬੜੀ ਮਤਲਬ ਤੰਗੀ ਦੇ ਵਿੱਚ ਵੀ ਉਹਨਾਂ ਨੇ ਆਪਣਾ ਸਮੇਂ ਬਿਤਾਇਆ। ਪਰ ਉਹ ਮੈਨੂੰ ਇੱਕੋ ਚੀਜ਼ ਕਹਿੰਦੇ ਸੀ ਕਿ ਜੋ ਹੈ ਜੋ ਕਰਨਾ ਵਧੀਆ ਕਰਨਾ।
ਹਾਂਜੀ।
ਬਸ ਉਹਨਾਂ ਦੀ ਸੋਚ ਇਹੋ ਹੀ ਸੀ ਕਿ ਵਧੀਆ, ਔਰ ਅਗਰ ਵਧੀਆ ਹੋਏਗਾ ਤੇ ਵਧੀਆ ਹੋਏਗਾ, ਅਗਰ ਘਟੀਆ ਹੋਏਗਾ ਤੇ ਘਟੀਆ।
ਅੱਛਾ ਜੀ।
ਜੇ ਤੁਸੀਂ ਘਟੀਆ ਵਾਲੇ ਪਾਸੇ ਜਾਣਾ ਤੇ ਘਟੀਆ ਵੇਚੋ, ਜੇ ਤੁਸੀਂ ਵਧੀਆ ਵਾਲੇ ਪਾਸੇ ਜਾਣਾ ਤੇ ਵਧੀਆ ਵੇਚੋ। ਪੈਸੇ ਤੇ ਕਸਟਮਰ ਦਿੰਦਾ ਔਰ ਨਾਮ ਜਿਹੜਾ ਵਾ ਉਹ ਅਗਰ ਤੁਹਾਡੀ ਚੀਜ਼ ਵਧੀਆ ਹੈ, ਇਹ ਚੇਨ ਹੈ, ਇੱਕ ਕੜੀ ਹੁੰਦੀ ਕਸਟਮਰ, ਇੱਕ ਕਸਟਮਰ ਇੱਕ ਕੜੀ ਹੈ।
ਬਿਲਕੁਲ ਠੀਕ।
ਉਹ ਜਿਸ ਵੇਲੇ ਕਸਟਮਰ ਦੀ ਕੋਈ ਚੀਜ਼ ਵਧੀਆ ਨਿਕਲਦੀ ਹੈ, ਉਹਨੂੰ ਕੋਈ ਵੀਅਰ ਕੀਤੀ, ਉਹਨੂੰ ਪਾਈ ਦੇਖਦਾ, ਉਹ ਕਹਿੰਦਾ ਮਤਲਬ ਕਿੱਥੋਂ ਲਿੱਤੀ ਤੁਸੀਂ? ਉਹ ਕਹਿੰਦਾ ਜੀ ਮੈਂ ਉੱਥੋਂ ਲਿੱਤੀ। ਉਹ ਫਿਰ ਕੜੀ ਨਾਲ ਕੜੀ ਹੋਰ ਜੁੜ ਜਾਂਦੀ ਹੈ, ਫਿਰ ਦੂਸਰੀ ਨਾਲ ਤੀਸਰੀ, ਤੀਸਰੀ ਨਾਲ ਚੌਥੀ ਵਾਰ ਚੇਨ ਬਣ ਜਾਂਦੀ ਹੈ। ਤੇ ਫਿਰ ਉਹੀ ਚੇਨ ਮੇਰੇ ਕੋਲ ਕਈ ਕਸਟਮਰ ਇਹੋ ਜਿਹੇ ਹੈਗੇ ਜਿਹੜੇ ਮੇਰੇ ਤਕਰੀਬਨ ਤੀਹ ਤੀਹ ਪੈਂਤੀ ਪੈਂਤੀ ਸਾਲ ਤੋਂ ਮੇਰੇ ਕੋਲ ਆ ਰਹੇ ਹੈ ਔਰ ਹਲੇ ਤੱਕ ਇੱਥੇ ਵੀ ਆ ਰਹੇ। ਔਰ ਸ਼ਹਿਰੋਂ ਮੈਂ ਦੁਕਾਨ ਬੰਦ ਕੀਤੀ, ਉਹ ਉੱਥੋਂ ਲੱਭਦੇ ਲੱਭਦੇ ਇੱਥੇ ਆਉਂਦੇ ਆ।
ਪਰ ਉਹੀ ਹੈ ਸਰ, ਮਹਾਰਾਣੀ ਦੀ ਅਪਾਰ ਕਿਰਪਾ, ਭੋਲੇਨਾਥ ਜੀ ਦੀ ਅਪਾਰ ਕਿਰਪਾ। ਇੱਕ ਤੀ ਸਮਾਜ ਸੇਵਕ ਵੀ ਹੈ ਤੁਸੀਂ, ਉਧਰ ਦੀ ਜੈਕਾਰ ਹੁੰਦੀ ਹੁੰਦੀ ਸੀ, ਭੌਣ ਵਰਸਦਾ ਹੀ ਵਰਸਦਾ ਹੀ ਆਸ਼ੀਰਵਾਦ, ਪਰ ਇੱਧਰ ਵੀ ਬੜੀ ਕਿਰਪਾ ਵਾ।
ਬੜੀ ਮਾਤਾ ਰਾਣੀ ਦੀ ਕਿਰਪਾ ਹੈ ਜੀ। ਦੇਖੋ, ਖਾਣੀਆਂ ਤੇ ਦੋ ਰੋਟੀਆਂ
ਬਿਲਕੁਲ,
ਤੇ ਮਾਤਾ ਰਾਣੀ ਇੰਨੀ ਕਿਰਪਾ ਕਰਦੀ ਹੈ, ਮੈਂ ਤੇ ਕਹਿੰਦਾ ਵਾਂ ਕਿ ਚਲੋ ਮਹਾਮਾਈ ਦਾ ਆਸ਼ੀਰਵਾਦ ਇਸ ਤਰ੍ਹਾਂ ਹੀ ਬਣਿਆ ਰਵੇ ਮੇਰੇ ਤੇ, ਤੇ ਜੋ ਮਹਾਮਾਈ ਦਾ ਉਦੇਸ਼ ਹੋਵੇ, ਜਿਸ ਤਰ੍ਹਾਂ ਦਾ ਹੋਵੇ, ਉਹ ਜਿਹੜਾ ਵੀ ਆਵੇ ਉਹ ਖਾਲੀ ਨਾ ਜਾਵੇ, ਬਸ ਮਾਤਾ ਰਾਣੀ ਦੀ ਇਹੀ ਕਿਰਪਾ ਬਣੀ ਰਹੇ।
ਤੇ ਦੁਬਾਰਾ ਇੱਕ ਵਾਰੀ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਮਾਤਾ ਜੀ ਦਾ ਅੱਜ ਬੜਾ ਵੱਡਾ ਦਿਨ ਹੈ।
ਅੱਜ ਬੜਾ ਵੱਡਾ ਦਿਨ ਹੈ, ਮਾਤਾ ਰਾਣੀ ਮਹਾਮਾਈ ਲਾਲ ਭਵਾਨੀ ਜੀ ਦਾ ਜਨਮ ਉਤਸਵ ਹੈ। ਔਰ ਮੈਂ ਵੀ ਰਾਤੀ ਮਾਤਾ ਜੀ ਦਾ ਕੇਕ ਬਾਰਾਂ ਵਜੇ ਕੱਟਿਆ ਸੀ ਉਹਨਾਂ ਨੇ, ਜਿਸ ਲਈ ਮਾਤਾ ਜੀ ਦੇ ਦਰਸ਼ਨ ਖੁੱਲ੍ਹੇ ਸੀ, ਮੈਂ ਉਸ ਵੇਲੇ ਉੱਥੇ ਹੀ ਸੀ। ਮੈਂ ਦਰਸ਼ਨ ਕਰਕੇ ਉਹਨਾਂ ਦੇ ਅੱਜ ਦੇ ਦਿਨ ਦੀ ਸ਼ੁਰੂਆਤ ਕੀਤੀ ਹੈ। ਔਰ ਮੈਂ ਇੱਕ ਵਾਰੀ ਫੇਰ ਸਾਰੇ ਸ਼ਹਿਰ ਵਾਸੀਆਂ ਨੂੰ, ਅੰਮ੍ਰਿਤਸਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਸਭ ਨੂੰ ਮਹਾਮਾਈ ਲਾਲ ਭਵਾਨੀ ਦੇ ਜਨਮ ਦਿਨ ਦੇ ਉੱਤੇ ਤਹਿ ਦਿਲੋਂ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦਾ। ਤੇ ਮੇਰੀ ਇਹੋ ਹੀ ਮਾਤਾ ਰਾਣੀ ਅੱਗੇ ਅਰਜ਼ ਹੈ ਕਿ ਮਹਾਮਾਈ ਸਭ ਨੂੰ ਇੰਨਾ ਦੇ ਕਿ ਕਿਸੇ ਨੂੰ ਥੋੜ ਨਾ ਆਵੇ, ਕਿਸੇ ਨੂੰ ਥੋੜ ਨਾ ਆਵੇ ਜਿੰਨੇ ਤੇਰਾ ਲੜ ਫੜਿਆ। ਵੈਸੇ ਵੀ ਸਾਰੇ ਕਹਿੰਦੇ ਹੀ ਹੈ ਕਿ ਉਹਨੂੰ ਥੋੜ ਕਦੀ ਨਾ ਆਵੇ ਜਿੰਨੇ ਤੇਰਾ ਲੜ ਫੜਿਆ। ਤੇ ਬਸ ਇਹੋ ਹੀ ਸਭ ਆਪਣੇ ਦਿਲੋਂ ਇਹੋ ਹੀ ਦੁਆ ਕਰਨਾ ਕਿ ਮਾਤਾ ਰਾਣੀ ਸਭ ਦੇ ਘਰਾਂ ਦੇ ਵਿੱਚ ਖੁਸ਼ੀਆਂ ਦੇਵੇ, ਸਭ ਹੱਸਦੇ ਵਸਦੇ ਰਹਿਣ, ਮਹਾਮਾਈ ਇਸ ਤਰ੍ਹਾਂ ਹੀ ਆਪਣਾ ਆਸ਼ੀਰਵਾਦ ਸਭ ਤੇ ਬਣਾਏ ਰੱਖੇ। ਜੈ ਮਾਤਾ ਦੀ।
ਦੇਖ ਸਕਦੇ ਹੋ ਤੁਸੀਂ ਤਸਵੀਰਾਂ, ਅਸੀਂ ਭੀਮਸੈਨ ਚਾਂਦੀ ਵਾਲੇ ਜਿਹੜੇ ਗੁਰੂ ਬਿਹਾਰ ਉੱਨੀ ਸੌ ਅਠਤਾਲੀ ਤੋਂ ਲੰਬੇ ਸਮੇਂ ਤੋਂ ਜਿਹੜਾ ਕੰਮ ਕਰ ਰਹੇ ਸੀ, ਅੱਜ ਜਿਹੜੇ ਰਾਣੀ ਕੇ ਬਾਗ ਉਹਨਾਂ ਦੇ ਸ਼ੋਰੂਮ ਦੇ ਵਿੱਚ ਪਹੁੰਚੇ ਆ। ਜਿਹੜੇ ਇੱਥੋਂ ਦੇ ਮਾਲਕ ਹੈ ਸੁਨੀਲ ਜੀ, ਉਹ ਨਾਲ ਨਾਲ ਸਮਾਜ ਸੇਵਕ ਵੀ ਹੈ, ਮਗਰ ਕਈ ਕੋਈ ਧਾਰਮਿਕ ਕੰਮ ਹੁੰਦਾ, ਆਪਣਾ ਜਿਹੜਾ ਜਸਵੰਤ ਦਾ ਜਿਹੜਾ ਹਿੱਸਾ ਹੁੰਦਾ ਉਹ ਜ਼ਰੂਰ ਉਹਦੇ ਵਿੱਚ ਪਾਉਂਦੇ ਆ। ਦੇਖ ਸਕਦੇ ਹੋ ਮਾਤਾ ਲਾਲ ਭਵਾਨੀ ਜੀ ਦਾ ਅੱਜ ਜਨਮ ਦਿਨ ਹੈ, ਉਹਨਾਂ ਦੇ ਭਗਤ ਹੈ, ਲੰਬੇ ਸਮੇਂ ਤੋਂ ਉਹਨਾਂ ਦੀ।